ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੋਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਐਲਾਨ ਹੋਇਆ, ਸਾਰੇ ਪੰਜਾਬ ਦੇ ਵਿੱਚ ਇੱਕ ਹਲਚਲ ਮੱਚ ਗਈ ਸੀ। ਸਾਰੇ ਹਲਕਿਆਂ ਦੇ ਵਿੱਚ ਰੌਲੇ ਰੱਪੇ ਪੈਣ ਲੱਗ ਗਏ ਸੀ। ਉਹਨਾਂ ਦੇ ਵਿੱਚ ਹਲਕਾ ਘਨੌਰ, ਉਹ ਵੀ ਇੱਕ ਜੰਗ ਦਾ ਮੈਦਾਨ ਬਣਨਾ ਸ਼ੁਰੂ ਹੋ ਗਿਆ। ਮੈਂ ਦੇਖਦੀ ਸੀ ਕਿ ਲੋਕਤੰਤਰ ਦਾ ਘਾਣ ਹੋ ਰਿਹਾ ਹੈ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ, ਲੋਕਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਪਰ ਮੈਂ ਇੱਕ ਗੱਲ ਸੋਚਦੀ ਹਾਂ ਕਿ ਇਹ ਹਲਕਾ ਘਨੌਰ ਦੇ ਨਿਵਾਸੀ ਨੇ ਜਿਹੜੇ, ਇਹ ਬਹੁਤ ਹੀ ਸ਼ਰੀਫ ਪਰਿਵਾਰਾਂ ਨਾਲ ਸੰਬੰਧ ਰੱਖਣ ਵਾਲੇ ਨੇ। ਮੈਂ ਹਰ ਇੱਕ ਘਰ ਦੇ ਵਿੱਚ ਜਾਣਦੀ ਹਾਂ ਕਿ ਕਿਹੋ ਜਿਹਾ ਪਰਿਵਾਰ ਹੈ, ਪਰ ਦੁੱਖ ਆ ਰਿਹਾ ਹੈ ਕਿ ਹਲਕਾ ਘਨੌਰ ਇਹ ਇੱਕ ਜੰਗ ਦਾ ਮੈਦਾਨ ਹੋ ਗਿਆ। ਮੈਂ ਨਹੀਂ ਚਾਹੁੰਦੀ ਜਾਂ ਸਾਡੇ ਹਲਕਾ ਘਨੌਰ ਦੇ ਬੰਦੇ ਨਹੀਂ ਚਾਹੁੰਦੇ ਕਿ ਸਾਡੇ ਜਿਹੜੇ ਬੱਚੇ ਨੇ ਉਹਨਾਂ ਦੇ ਉੱਤੇ ਪਰਚੇ ਦਰਜ ਹੋਣ। ਉਹ ਤਾਂ ਇੱਕ ਸ਼ਰੀਫ ਪਰਿਵਾਰ ਨੇ, ਗੁਰੂ ਨੂੰ ਮੰਨਣ ਵਾਲੇ ਨੇ। ਕੱਲ੍ਹ ਮੈਂ ਦੇਖ ਰਹੀ ਸੀ ਕਿ ਜਦੋਂ ਉਮੀਦਵਾਰ ਫਾਰਮ ਭਰਨ ਲਈ ਜਾ ਰਹੇ ਸੀ ਤਾਂ ਉਹਨਾਂ ਦੀਆਂ ਫਾਈਲਾਂ ਖੋਹ ਲਈਆਂ ਜਾਂਦੀਆਂ ਸੀ, ਕਿਸੇ ਦੇ ਕਾਗਜ਼ ਪਾੜ ਦਿੱਤੇ ਜਾਂਦੇ ਸੀ। ਮੈਂ ਇਸ ਹਲਕੇ ਦੇ ਨਾਲ ਤਕਰੀਬਨ 2-3 ਦਹਾਕਿਆਂ ਤੋਂ ਜੁੜੀ ਹੋਈ ਹਾਂ। ਮੈਨੂੰ ਕੱਲੇ ਕੱਲੇ ਦਾ ਪਤਾ ਹੈ। ਪਹਿਲਾਂ ਮੇਰੇ ਸਵਰਗਵਾਸੀ ਪਤੀ ਸਰਦਾਰ ਅਜੈਬ ਸਿੰਘ ਮੁਖਮੇਲਪੁਰਾ ਜੀ ਇਸ ਹਲਕੇ ਤੋਂ ਐਮਐਲਏ ਬਣੇ ਔਰ ਮੰਤਰੀ ਬਣੇ। ਉਹਨਾਂ ਨੇ ਇਸ ਹਲਕੇ ਦਾ ਬਹੁਤ ਵਿਕਾਸ ਕਰਵਾਇਆ। ਉਹ ਨਹੀਂ ਸੀ ਚਾਹੁੰਦੇ ਹੁੰਦੇ ਕਿ ਸਾਡੇ ਹਲਕੇ ਦੇ ਵਿੱਚ ਕੋਈ ਲੜਾਈ ਝਗੜਾ ਹੋਵੇ। ਫਿਰ ਉਸ ਤੋਂ ਬਾਅਦ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੈਨੂੰ ਇਸ ਹਲਕੇ ਤੋਂ ਟਿਕਟ ਦਿੱਤੀ। ਮੇਰੇ ਹਲਕਾ ਘਨੌਰ ਦੇ ਸਾਰੇ ਪਰਿਵਾਰਾਂ ਨੇ ਵੋਟਾਂ ਪਾ ਕੇ ਮੈਨੂੰ ਇੱਥੋਂ ਐਮਐਲਏ ਬਣਾਇਆ। ਐਮਐਲਏ ਬਣਾਉਣ ਤੋਂ ਬਾਅਦ ਮੈਂ ਇਸ ਹਲਕੇ ਦੀ ਬਹੁਤ ਸੇਵਾ ਕੀਤੀ ਔਰ ਮੇਰੀਆਂ ਜਿਹੜੀਆਂ ਬੀਬੀਆਂ ਭੈਣਾਂ ਨੇ, ਉਹ ਤਾਂ ਅੱਜ ਵੀ ਮੇਰੇ ਨਾਲ ਇਸ ਤਰੀਕੇ ਨਾਲ ਜੁੜੀਆਂ ਹੈ ਜਿਵੇਂ ਮੇਰੇ ਪਰਿਵਾਰ ਦੀਆਂ ਮੈਂਬਰਾਂ ਨੇ।
ਪਰ ਮੈਨੂੰ ਦੁੱਖ ਬਹੁਤ ਆ ਰਿਹਾ ਹੈ ਕਿ ਅੱਜ ਸਾਡੇ ਹਲਕੇ ਦੇ ਵਿੱਚ ਕੀ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ ਇਹੋ ਜਿਹਾ ਕੁਛ। ਇਹੋ ਜਿਹਾ ਕਦੇ ਵੀ ਕੋਈ ਕਾਰਨ ਜਾਂ ਕਿਸੇ ਵੀ ਕਿਸਮ ਦੀ ਕੋਈ ਲੜਾਈ ਝਗੜਾ ਨਹੀਂ ਸੀ ਹੋਇਆ ਜਾ ਰਿਹਾ, ਪਰ ਇਹ ਆਪ ਸਰਕਾਰ ਇੰਨੇ ਗਲਤ ਕੰਮ ਕਰਵਾ ਰਹੀ ਹੈ। ਲੋਕਤੰਤਰ ਨੇ ਜਿਹੜਾ ਉਹਦਾ ਨਾਂ ਹੀ ਨਹੀਂ ਰਿਹਾ ਹੈਗਾ। ਪੁਲਿਸ ਪ੍ਰਸ਼ਾਸਨ ਨੂੰ ਦੇਖੀਏ, ਉਹ ਵੀ ਧੱਕੇ ਕਰ ਰਹੀ ਹੈ ਔਰ ਜਿਹੜਾ ਦਫ਼ਤਰਾਂ ਦੇ ਵਿੱਚ ਸਟਾਫ ਬੈਠਾ ਹੈ, ਅੱਵਲ ਤਾਂ ਸਟਾਫ ਬੈਠੇ ਹੀ ਨਹੀਂ ਹੈਗੇ। ਜੇ ਕੋਈ ਬੈਠੇ ਨੇ ਤਾਂ ਉਹ ਕਾਗਜ਼ ਨਹੀਂ ਫੜ ਰਹੇ ਹੈਗੇ। ਕਿੰਨੀ ਮਾੜੀ ਗੱਲ ਹੈ। ਮੈਂ ਤਾਂ ਇਹੀ ਕਹਿਨੀ ਹੈ ਆਪ ਸਰਕਾਰ ਨੂੰ ਕਿ ਜੇ ਤੁਸੀਂ ਇਹੋ ਜਿਹਾ ਕੰਮ ਕਰਨੇ ਨੇ ਤਾਂ ਫਿਰ ਤੁਸੀਂ ਇਹ ਇਲੈਕਸ਼ਨਾਂ ਕਿਉਂ ਕਰਵਾਉਣੀਆਂ ਨੇ? ਚੁੱਪ ਕਰਕੇ ਆਪਣੇ ਤੁਸੀਂ ਕੈਂਡੀਡੇਟ ਜਿਹੜੇ ਹੈਗੇ ਨੇ, ਉਹਨਾਂ ਨੂੰ ਬਲਾਕ ਸੰਮਤੀ ਮੈਂਬਰ ਬਣਾ ਦਿਓ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਾ ਦਿਓ। ਲੋਕਾਂ ਨਾਲ ਕਿਉਂ ਇਹੋ ਜਿਹਾ ਵਿਵਹਾਰ ਕੀਤਾ ਜਾ ਰਿਹਾ? ਮੈਂ ਤਾਂ ਸਾਡੇ ਮਾਨਯੋਗ ਚੋਣ ਕਮਿਸ਼ਨ ਸਾਹਿਬ ਨੂੰ ਇਹ ਬੇਨਤੀ ਕਰਦੀ ਹਾਂ ਕਿ ਇਹਨਾਂ ਗੱਲਾਂ ਬੰਨੀ ਖਾਸ ਕਰਕੇ ਧਿਆਨ ਦਿੱਤਾ ਜਾਵੇ ਕਿ ਕਿਵੇਂ ਪੰਜਾਬ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ। ਔਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣੀ ਹੈ ਮੈਂ ਕਿ ਤੁਹਾਡਾ ਫਰਜ਼ ਹੈ ਲੋਕਾਂ ਦਾ ਤੁਸੀਂ ਰਾਖੀ ਕਰਨੀ ਹੈ, ਪਰ ਬਜਾਏ ਰਾਖੀ ਕਰਨ ਦੇ ਦੂਜੇ ਪਾਸੇ ਤੁਸੀਂ ਲੋਕਾਂ ਤੇ ਧੜਾ ਧੜ ਪਰਚੇ ਕਰ ਰਹੇ ਹੋ। ਇਹ ਬਹੁਤ ਮਾੜੀ ਗੱਲ ਹੈ, ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਪਰ ਮੈਨੂੰ ਇਸ ਹਲਕਾ ਘਨੌਰ ਦਾ ਬੜਾ ਹੀ ਦੁੱਖ ਆ ਰਿਹਾ ਹੈ। ਜਦੋਂ ਕੱਲ੍ਹ ਮੈਂ ਦੇਖ ਰਹੀ ਸੀ ਵੀਡੀਓਆਂ, ਬੜਾ ਮਨ ਨੂੰ ਤਕਲੀਫ ਆ ਰਹੀ ਸੀ ਕਿ ਅੱਜ ਹਲਕਾ ਘਨੌਰ ਹੈ, ਕਿਸ ਤਰ੍ਹਾਂ ਜੰਗ ਦੇ ਵਿੱਚ ਤਬਦੀਲ ਹੋਏ ਪਏ ਨੇ, ਕਿਵੇਂ ਕੋਈ ਕਿਧਰੇ ਜਾ ਰਿਹਾ ਹੈ, ਕਿਸੇ ਦੀ ਕੋਈ ਆਵਾਜ਼ ਨਹੀਂ ਸੁਣੀ ਜਾਂਦੀ। ਮੈਂ ਆਮ ਪਾਰਟੀ ਨੂੰ ਵੀ ਔਰ ਚੋਣ ਕਮਿਸ਼ਨ ਜੀ ਨੂੰ ਬੇਨਤੀ ਇਹੀ ਕਰਦੀ ਹਾਂ ਕਿ ਪੂਰਾ ਧਿਆਨ ਦੇਵੋ। ਧਿਆਨ ਦੇਣ ਨਾਲ ਤਾਂ ਕਿ ਜਿਹੜੀਆਂ ਇਲੈਕਸ਼ਨਾਂ ਨੇ ਤਾਂ ਹੀ ਸਹੀ ਤਰੀਕੇ ਨਾਲ ਹੋਣੀਆਂ। 2027 ਦੇ ਵਿੱਚ ਵੀ ਫਿਰ ਇਲੈਕਸ਼ਨਾਂ ਹੋਣੀਆਂ। ਜੇ ਇਸੇ ਤਰ੍ਹਾਂ ਇਹ ਕੰਮ ਚੱਲਦਾ ਰਿਹਾ ਤਾਂ ਪੰਜਾਬ ਦੇ ਵਿੱਚ ਬਿਹਾਰ ਵਾਲਾ ਜਿਹੜਾ ਹੈਗਾ ਉਹ ਬਣ ਜਾਣਾ ਕੰਮ, ਆਪਸ ਦੇ ਵਿੱਚ ਕੱਟ ਵੱਢਣਾ ਸ਼ੁਰੂ ਹੋ ਜਾਊਗਾ। ਸੋ ਮੈਂ ਵਾਹਿਗੁਰੂ ਅੱਗੇ ਵੀ ਇਹੀ ਅਰਦਾਸ ਕਰਦੀ ਹਾਂ ਕਿ ਇਸ ਪੰਜਾਬ ਦੇ ਵਿੱਚ ਸ਼ਾਂਤੀ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।